Hello today Punjab weather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਸਤਾਰਾਂ ਫਰਵਰੀ ਦਾ ਜਿਹੜਾ ਮੌਸਮ ਆ ਕਿਸ ਪ੍ਰਕਾਰ ਪੰਜਾਬ ਦੇ ਵਿੱਚ ਬਣਿਆ ਰਹੇਗਾ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਪੱਛਮੀ ਸਿਸਟਮ ਦਾ ਜਿਹੜਾ ਹਮਲਾ ਉਹ ਹੋਇਆ ਹੋਇਆ, ਜਿਸ ਕਾਰਨ ਸਵੇਰ ਦੇ ਟਾਈਮ ਆਪਾਂ ਨੂੰ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬੱਦਲਵਾਈ ਆ ਦੇਖਣ ਨੂੰ ਮਿਲੇਗੀ। ਧੁੱਪ ਦੇ ਜਿਹੜੇ ਅਸਾਰ ਨੇ ਉਹ ਆਪਾਂ ਨੂੰ ਉੱਤਰੀ ਜ਼ਿਲ੍ਹਿਆਂ ਦੇ ਵਿੱਚ ਵੱਧ ਦੇਖਣ ਨੂੰ ਮਿਲਣਗੇ, ਕਿਉਂਕਿ ਉੱਤਰੀ ਜ਼ਿਲ੍ਹੇ ਆਪਾਂ ਨੂੰ ਸਵੇਰ ਦੇ ਟਾਈਮ ਸਾਫ਼ ਹੁੰਦੇ ਹੋਏ ਦੇਖਣ ਨੂੰ ਮਿਲਣਗੇ। ਹੇਠਲੇ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਸਵੇਰ ਟਾਈਮ ਬਰਕਰਾਰ ਜਿਹੜੀ ਆ ਰਹੇਗੀ। ਦੁਪਹਿਰ ਸਮੇਂ ਪੰਜਾਬ ਦਾ ਮੌਸਮ ਸਾਫ਼ ਹੁੰਦਾ ਹੋਇਆ ਦੇਖਣ ਨੂੰ ਮਿਲੇਗਾ ਆਪਾਂ ਨੂੰ। ਪੂਰੀ ਤਰ੍ਹਾਂ ਨਹੀਂ ਕਹਿ ਸਕਦੇ ਆਪਾਂ ਵੀ ਜਿਹੜਾ ਦੁਪਹਿਰ ਵੇਲੇ ਮੌਸਮ ਸਾਫ਼ ਹੋ ਜਾਵੇਗਾ, ਕੁਝ ਜ਼ਿਲ੍ਹਿਆਂ 'ਚ ਬੱਦਲਵਾਈ ਦੁਪਹਿਰ ਵੇਲੇ ਵੀ ਬਣੀ ਰਹੇਗੀ। ਮੀਂਹ ਦੀ ਜਿਹੜੀ ਸੰਭਾਵਨਾ ਉਹ ਫਿਲਹਾਲ ਹਲੇ ਨਾ ਮਾਤਰ ਪੰਜਾਬ ਦੇ ਵਿੱਚ ਬਣੀ ਹੋਈ ਹੈ, ਪਰ ਆਉਣ ਵਾਲੇ ਕੁਝ ਦਿਨਾਂ ਤੱਕ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਦਸ ਦਿਨਾਂ ਦੇ ਵੈਦਰ ਦੀ ਜਿਹੜੀ ਜਾਣਕਾਰੀ ਆਪਾਂ ਦੇਖ ਸਕਦੇ ਹਾਂ, ਜਿਵੇਂ ਕਿ ਵੀਹ ਫਰਵਰੀ ਨੂੰ ਆਪਾਂ ਨੂੰ ਮੀਂਹ ਪੈਣ ਦੀ ਸੰਭਾਵਨਾ ਦੇਖਣ ਨੂੰ ਮਿਲ ਰਹੀ ਹੈ ਅੱਸੀ ਪਰਸੈਂਟ ਅਤੇ ਚੌਵੀ ਫਰ ਚੌਵੀ ਫਰਵਰੀ ਨੂੰ ਵੀ ਆਪਾਂ ਨੂੰ ਮੀਂਹ ਦੀ ਸੰਭਾਵਨਾ ਦੇਖਣ ਨੂੰ ਮਿਲ ਰਹੀ ਹੈ। ਟੈਂਪਰੇਚਰ ਪੰਜਾਬ ਦੇ ਵਿੱਚ ਛੱਬੀ ਡਿਗਰੀ ਤੋਂ ਲੈ ਕੇ ਸੋਲਾਂ ਡਿਗਰੀ ਤੱਕ ਜਾਣਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।